ਇਹ ਜੀ ਕਿਸਾਨਾ ਸਾਹਿਬ ਜਿਹੜੀ ਤਰੱਕੀ ਹੋਈ ਹੈ ਨਾ ਇਹ ਸਾਡੇ ਬੰਦੇ ਬਜ਼ੁਰਗ ਇਹਨੇ ਪਹਿਲਾਂ ਮਰ ਗਏ ਆ ਅਗਰ ਉਹ ਦੁਬਾਰਾ ਪਿੰਡ ਆ ਜਾਣ ਉਹਨਾਂ ਨੇ ਜਿੰਨੀ ਤਰੱਕੀ ਦੇ ਕੇ ਹਰਦਣਾ ਫੇਰ ਮਰ ਜਾਣ ਸਾਣਾ ਸਾਹਿਬ ਇੱਕ ਨਾ ਬੱਚਾ ਸੀ ਤੇ ਉਹਨੇ ਨਾ ਇੱਕ ਕਹਾਣੀ ਬੜੀ ਇੱਕ ਬਾਦਸ਼ਾਹ ਦੀ ਅੱਛਾ ਤੇ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਅਮੀ ਮੈਂ ਨਾ ਤਿੰਨ ਬੁਡੀਆਂ ਰੱਖਣੀਆਂ ਬਾਦਸ਼ਾਹ ਵਾਂਗੂ ਅੱਛਾ ਇੱਕ ਮੈਨੂੰ ਖਾਣਾ ਖਿਲਾਵੇ ਇੱਕ ਮੈਨੂੰ ਗਾਣਾ ਸੁਣਾਵੇ ਤੇ ਇੱਕ ਮੈਨੂੰ ਨੁਭਾਵੇ ਉਹਨੇ ਕਿਹਾ ਪੁੱਤਾ ਉਹਨੇ ਕਿਹਾ ਫਿਰ ਤੂੰ ਸੋਈਗਾ ਕਿਹਦੇ ਨਾਲ ਉਹ ਕਹਿੰਦਾ ਵੀ ਮੈਂ ਸੌਣਾ ਤੇਰੇ ਨਾਲ ਹੀ ਹੈ ਕਹਿੰਦੀ ਵਾ ਮੈਂ ਅੱਲਾਹ ਤੈਨੂੰ ਖੁਸ਼ ਰੱਖੇ ਹਾਂ ਤੇ ਕਹਿੰਦੀ ਪੁੱਤ ਫਿਰ ਉਹ ਜਿਹੜੀ ਤੇਰੇ ਤਿੰਨ ਬੀਵੀਆਂ ਹੋ ਕਿਦਾਂ ਸੌਣਗੀਆਂ ਕਹਿੰਦਾ ਯਾਰ ਮੈਂ ਉਹਨੂੰ ਆ ਬਾਪੂ ਨਾਲ ਸੌਣਾ ਦੇ ਕਰਾਂਗੇ ਤੇ ਆਪਾ ਕੋਲ ਬੈਠਾ ਤੇ ਕਹਿੰਦਾ ਮਾਸ਼ੱਲਾ ਅੱਲਾਹ ਤੈਨੂੰ ਖੁਸ਼ ਰੱਖੇ ਉਹਨੇ ਜਿਵੇਂ ਆਈਆਂ ਨਾ ਗੈਆਂ ਨੜੀਆਂ ਰੰਗੀਆਂ ਤੇ ਨਾਲ ਕੋਈ ਗੋਹਣੀ ਦਾਵਤ ਕਹਿ ਗਿਆ ਉਹ ਜੋ ਦਾਵਤ ਕਹਿਗਾ ਤੇ ਨਾ ਉਹਦੀ ਮਾਂ ਕਹੀ ਜਾਂਦੀ ਵੀ ਪੁੱਤ ਮੰਜੇ ਬਿਸਤਰੇ ਪੁਛਾ ਦੇ ਮੁੰਡੇ ਮੇਰੇ ਦਾਵਤ ਖਾਣ ਗਏ ਆ ਮੰਜੇ ਬਿਸਤਰੇ ਪੁਛਾ ਦੇ ਉਹਨੇ ਕਹੇ ਕੀ ਤਰੀਕਾ ਕਰਾ ਉਹਨੇ ਕਹਾ ਤੂੰ ਮੰਜੇ ਵਿਛਾ ਦੇ ਉਹਨੇ ਕਹਾ ਵਜਾ ਉਹਨੇ ਕਹਾ ਸਾਡੇ ਮੁੰਡੇ ਖਾਂਦੇ ਨੇ ਬੇਤੁਕਾ ਬੇਤੁਕਾ ਖਾਂਦੇ ਉਹਨੇ ਆਉਂਦੇ ਨਾ ਡਿੱਗ ਪੈਣਾ ਉਹਨੇ ਕਹਾ ਇਹ ਕਿਹੜਾ ਕੰਮ ਉਹ ਕਹਾ ਸਾਡੇ ਤਾਂ ਮੰਜੇ ਨੇ ਪਾ ਕੇ ਛੱਡ ਗਏ ਜਾਂਦੇ ਆ ਮੈਨੂੰ ਛੱਕ ਪੈਂਦੀ ਆ ਜੇ ਆਪਾਂ ਵੀ ਮੰਜਿਆਂ ਤੇ ਜਾਵਾਂ ਇਕੱਲੇ ਤੂੰ ਤਾਂ ਤੇਰਾ ਕਿਸਮਾ ਦਾ ਸਫਰ ਹੈਗਾ ਥੋੜਾ ਸਾਨੂੰ ਤਾਂ ਕੁਲੀ ਬਹੁਤ ਦੂਰ ਹੈ ਭਾਈ ਪੋਕੇਟੇ ਦਾ ਸਫਰ ਥੋੜਾ ਥੋੜਾ ਵੀ ਬਹੁਤਾ ਹੀ ਹੁੰਦਾ ਹੈ ਇੱਥੇ ਉਹੀ ਆ ਲੋ ਜੀ ਅੱਧਾ ਘੰਟਾ ਤੂੰ ਹੋਰ ਘੜਾ ਲਿਆ ਭੁੱਖੇ ਮੁਰਗੇ ਨਹੀਂ ਲੜਦੇ ਇੱਥੇ ਬੰਦੇ ਲੜਨਗੇ ਬੜ ਕਬਰਾਣਾ ਤੇ ਹੁਣ ਤੇਰੇ ਦੁੱਖ ਟੁੱਟਣੇ ਆ ਰਹੇ ਕਿ ਗਬਰਾਉਣਾ ਪੈਣਾ ਹੁਣ ਮੇਰਾ ਬਣਦਾ ਹੁਣ ਬੁੱਲਦਾ ਇਹੀ ਗੱਲ ਹੈ ਇਮਰਾਨ ਖਾਨ ਕਹਿੰਦਾ ਸੀ ਚੋਰੀ ਉਹ ਬੇੜਾ ਗੱਲ ਕਰ ਗਿਆ ਗਬਰਾਣਾ ਨਹੀਂ ਆ ਸਾਨੂੰ ਪੂ ਗਬਰਾਉਣਾ ਪੈਣਾ ਸਾਡਾ ਕੁਝ ਕਰਲਾ ਜੀ ਅਸੀਂ ਗਏ ਸਾਡਾ ਹੋ ਗਿਆ ਭਾਈ ਆਉਣੇ ਆ ਉਹ ਭਾਈ ਆਉਣੇ ਆ ਅਸਲਾਮ ਵਾਲੇਕਮ ਜੀ ਅਸੀਂ ਅੱਜ ਪਹੁੰਚੇ ਹਾਂ ਜੀ ਪਾਸ਼ਾ ਜੱਟ ਦੇ ਡੇਰੇ ਤੇ ਇੱਥੇ ਇੱਕ ਸਰਦਾਰ ਸਾਹਿਬ ਨੇ ਆਣਾ ਸੀ ਬਲਕਿ ਇੱਕ ਤੋਂ ਜ਼ਿਆਦਾ ਆਣਗੇ ਤੇ ਉਹਨਾਂ ਨੂੰ ਮਿਲਣ ਆਏ ਆ ਤੇ ਨਾਲੇ ਪਾਸ਼ਾ ਸਾਹਿਬ ਨਾਲ ਵੀ ਮੁਲਾਕਾਤ ਹੋ ਜਾਣੀ ਕੋਈ ਥੋੜਾ ਬੋਤਾ ਕੁਝ ਵੀਡੀਓ ਦਾ ਵੀ سلسلہ ਬਣਾ ਲਾਂਗੇ ਸਾਡੇ ਅੱਜ ਅ ਮੰਨ ਮੋਜੀ ਸ਼ੇਖ ਰਸ਼ੀਦ ਸਾਹਿਬ ਸ਼ੇਖ ਰਸ਼ੀਦ ਸਾਹਿਬ ਪਾਕਿਸਤਾਨ ਦੀ ਮਸ਼ਹੂਰ ਹਸਤੀ ਮਸ਼ਹੂਰ ਹਸਤੀ ਆ ਜੀ ਤੇ ਇਹ ਵੀ ਅੱਜ ਕੋਈ ਆਪਣੇ ਜਲਵੇ ਬਖੇਰਣਗੇ ਇਨਸ਼ਾਅੱਲਾ ਤੇ ਟੀਆਰ ਕੋਹਲੀ ਸਾਹਿਬ ਅਸੀਂ ਹਾਜ਼ਰ ਹਾਂ ਜੀ ਇਹ ਕੈਮਰਾਮੈਨ ਰਮਜ਼ਾਨ ਸਾਹਿਬ ਆ ਸ਼ਾਹ ਸਾਹਿਬ ਉਹਨਾਂ ਦੀ ਆਮਦ ਹੋਈ ਨਹੀਂ ਹੈਗੀ ਤੇ ਪਾ ਓ ਬਾਬਾ ਜੀ ਕੀ ਵੇਚਦੇ ਹੋ? ਸ਼ੂ ਮਲਟੇ ਲਓ। ਬਾਬਾ ਜੀ ਮਰੂਦ ਵੇਚਦੇ। ਬਾਬਾ ਜੀ ਮਰੂਦ ਵੇਚਦੇ ਮੇਰੇ ਲਾਦਾ। ਮਾਲਟੇ। ਮਾਲਟੇ ਆ। ਹੰਜੀ। ਖੱਟੇ। ਖੱਟੇ ਮਾਲਟੇ। ਅੱਜਕੱਲ ਖੱਟੇ ਮੀਮੂ ਪਊਗਾ ਤਾਂ ਫਿਰ ਮਿੱਠੀ ਹੋਣਗੇ ਵੀ ਬਾਕੀ ਇਹ ਆ ਪਾਸ਼ਾ ਸਾਹਿਬ ਪਤਾ ਨਹੀਂ ਕਿੱਧਰ ਚਲ ਗਏ। ਆ ਦੇਖੋ ਬੰਦੇ ਖੜੇ ਰੇ। ਵੇਟ ਕਰ ਰਹੇ ਆ ਪਾਸ਼ਾ ਸਾਹਿਬ ਦਾ ਕਿ ਪਾਸ਼ਾ ਸਾਹਿਬ ਚਲੇ ਗਏ। ਮਿਲਦੇ ਆਂ ਜੀ। ਆਓ ਜੀ ਪਾਸ਼ਾ ਸਾਹਿਬ ਵੀ ਹੱਥ ਜੋੜੀ ਆ ਗਏ ਆ। ਇਹ ਹੱਥ ਕਿਉਂ ਜੋੜ ਲੈ ਖੈਰ ਆ। ਹਾਂ ਜੀ ਸਾਡੇ ਉਸਤਾਦ ਜੀ ਹੁਣੇ ਆਏ ਆ ਜੀ। ਲਓ। ਅੱਜ ਨਹੀਂ ਮਾਫੀ ਜਨਾਬ ਅੱਜ ਨਹੀਂ ਮਾਫੀ ਅੱਜ ਮਾਫੀ ਨਹੀਂ ਚੋਰੀ ਬੜੇ ਦਿਨ ਹੋ ਗਏ ਅੱਜ ਨਹੀਂ ਮਾਫੀ ਮਿਲੋ ਮਿਲੋ ਭਾਈ ਮਿਲੋ ਅੱਜਰ ਮਾਫੀ ਨਹੀਂ ਮਿਲਣੀ ਆਈ ਸਾਡੇ ਰੇਸ਼ੇਰ ਜਜੀਤ ਸਾਹਿਬ ਵੀ ਅੱਜ ਆ ਗਏ ਆ ਲਓ ਜੀ ਸ਼ਾਹ ਸਾਹਿਬ ਵੀ ਆ ਗਏ ਮਾਸ਼ਾ ਅੱਲਾਹ ਲਾਲ ਪੱਗ ਬੰਨੀ ਆ ਸਰਦਾਰ ਹੀ ਲੱਗਦੇ ਆ ਕਿਉਂ ਜੀ ਕਮਾਲ ਆ ਜਨਾਬ ਕਮਾਲ ਆ ਸਰਦਾਰ ਸਾਹਿਬ ਆ ਗਏ ਜੀ ਸਰਦਾਰ ਸਾਹਿਬ ਸਦਾ ਸਦਾ ਹੋਈ ਸੇ ਠੀਕ ਹੈ ਭਾਈ ਸਾਹਿਬ ਸਾਨੂੰ ਵੀ ਮਿਲ ਲਓ ਬੜਾ ਜੀ ਆ ਮੈਂ ਅਗਰ ਬਿੱਟ ਮਾਜੀ ਬਸ ਉਹ ਕੰਮ ਮੈਂ ਹੁਣ ਬਾਕੀ ਕੰਮ ਤਾਂ ਫੇਰ ਉਧਰ ਮਿਲ ਜੀ ਸਾਖਾਵਾਂ ਨੂੰ ਜੱਪੀਆਂ ਪਾਓ ਮੇਰਾ ਸਰਕਾਰ ਇੱਕ ਮਿੰਟ ਹੱਥ ਉਧਰ ਤੇ ਬਗਲ ਉਧਰ ਹੈ ਬਗਲ ਲੈਣੇ ਆ ਜੀ ਹਾਂ ਸਾਰੀ ਲੈ ਲਿਓ ਅਸਲਾਮੁਅਲਿਕ ਭਾਈ ਸਵਾਰ ਕੇ ਲੈ ਲਈ ਜੱਪੀਆਂ ਪਾਲੀਆਂ ਰੂਪ ਚੜਿਆ ਆਇਆ ਮੁੰਡੇ ਤੇ ਆਹੋ ਚੜਿਆ ਕੀ ਬਾਤ ਸ਼ਾਹ ਸਾਹਿਬ ਤੇ ਸਰਦਾਰ ਹੀ ਲੱਗਦੇ ਆ ਜੀ ਸ਼ਾਹ ਸਾਹਿਬ ਰ ਆ ਕੇ ਹੋ ਗਏ ਜੀ ਉਧਰ ਉਹ ਦਿਨ ਗੋਜਰੇ ਕੀ ਹੋਇਆ ਬੋਲਰ ਫਿਕਸੈਂਟਰ ਗਏ ਆ ਜੀ ਹਾਂ ਉੱਥੇ ਹਰ ਬੰਦਾ ਮੈਨੂੰ ਜਾਣਦਾ ਹੈ ਸੇ ਮੈਨੂੰ ਸਰਦਾਰ ਕਹਿੰਦੇ ਲੋਕੀ ਕਹਿੰਦੇ ਸ਼ਾਹੀ ਗਾਲ ਸੁਣਿਓ ਇੱਕ ਆ ਯਾਰ ਕੀ ਕਰਦੇ ਹੋ ਸ਼ਾਹੀ ਇੱਕ ਵਾਰ ਸਰਦਾਰ ਇੱਕ ਵਾਰ ਰਹਿਣ ਦਿਓ ਭਾਈ ਬਹੁਤ ਬੰਦਾ ਉਹੀ ਰਹਿੰਦੀ ਅਸਲਾਮੁਅਲੈਕ ਤੁਸੀਂ ਕਹਿੰਦੇ ਮੈਂ ਕਿ ਅਸਲਾਮੁਅਲੈਕ ਜੀ ਅਸੀਂ ਅੱਜ ਪਹੁੰਚੇ ਚੱਕ ਨੰਬਰ 158 ਗਾਬੇ ਖਖਾਂ ਪਾਸ਼ਾ ਚੜ ਦੇ ਕੋਲ ਇੱਥੇ ਇਹ ਸਰਦਾਰ ਆ ਰਹੇ ਆ ਉਹਨਾਂ ਦਾ ਇਹ ਪਿੰਡ ਆ 1947 ਦੀ ਵੰਡ ਤੋਂ ਪਹਿਲੇ ਇਸ ਪਿੰਡ 'ਚ ਰਹਿੰਦੇ ਹੁੰਦੇ ਸੀਗੇ ਉਹ ਉੱਠ ਕੇ ਚਲੇ ਗਏ ਅਜਾੜੇ ਟਾਈਮ ਅੱਜ ਉਹ ਦੁਬਾਰਾ ਫੇਰ ਆਪਣਾ ਪਿੰਡ ਦੇਖਣ ਆ ਰਿਹਾ ਉਹਨਾਂ ਨੂੰ ਥੋੜੀ ਜੀ ਦੇਰ ਸੀ ਅਸੀਂ ਕਿਹਾ ਚਲੋ ਆਪਣੀ ਕੋਈ ਗੱਪ ਸ਼ਪ ਲਾ ਲੈਂਦੇ ਪਾਸ਼ਾ ਵੀ ਜਰਾ ਨਿਖੜਿਆ ਬੈਠਾ ਜਨਾ ਨੂੰ ਲਿਆ ਸੀ ਪੱਗ ਵੀ ਬੰਨੀ ਆ ਰੰਗ ਰੂਪ ਵੀ ਜਰਾ ਉਮਰਾ ਕਰਕੇ ਆਇਆ ਹੈਗਾ ਠੀਕ ਆ ਲੈ ਫਾਇਦਾ ਚੁੱਕ ਲਈਏ ਹੈ ਤੁਸੀਂ ਕਹ ਫਾਇਦਾ ਚੁੱਕ ਲਿਆ ਰੰਗ ਰੂਪ ਵਿੱਚ ਨਹੀਂ ਰੰਗ ਰੂਪ ਅੱਛਾ ਤੇ ਸੁਣਾਓ ਪਾਸ਼ਾ ਸਾਹਿਬ ਇਹ ਤੁਹਾਡਾ ਕਿਦਾਂ ਰਾਬਤਾ ਹੋਇਆ ਕਿਹੜੇ ਸਰਦਾਰ ਆ ਰਹੇ ਆ ਇਹ ਬਾਈ ਜੀ ਮੁੰਡਾ ਇੱਕ ਬੇਲੀ ਆ ਆਪਣਾ 97 ਦਾ ਤੇ ਉਹਦੇ ਕੋਲੇ ਅਮਰੀਕਾ ਚ ਕੈਨੇਡਾ ਚ ਹੁੰਦੇ ਆ ਅੱਛਾ ਤੇ ਉਹਦੇ ਥਰੂ ਫੇ ਨਾ ਉਹ ਕਰਤਾਰਪੁਰ ਆਏ ਸੀ ਤੇ ਉੱਥੋਂ ਹੁਣ ਉਹ ਕਹਿੰਦੇ ਵੀ ਅਸੀਂ 158 ਖੱਖਾਂ ਪੈਂਡਾ ਨਾ ਜਿਹੜਾ ਸਾਡਾ ਉਹ ਅਸੀਂ ਵੇਖਣਾ ਤੇ ਨਾਲੇ ਕਹਿੰਦੇ ਅਸੀਂ ਪਾਸ਼ੇ ਨੂੰ ਮੇਲਣਾ ਤੇ ਉਹ ਹਿਆਰ ਹੈ ਜੀ ਸਾਡੇ ਚਲੋ ਤਾਂ ਜਦੋਂ ਆਣਗੇ ਉਦੋਂ ਆਣਗੇ ਆਪਾਂ ਗੱਲਾਂ ਬਾਤਾਂ ਥੋੜੀਆਂ ਹੀ ਆ 1947 ਦੀ ਗੱਲ ਹੋਈ ਆ ਤੇ 1947 ਚ ਛਾਤੀ ਮਾਰਦੇ ਉਸ ਵੇਲੇ ਚ ਛਾਤੀ ਮਾਰਦੇ ਆ ਕਿ ਆਪਾਂ ਹੁਣ ਹਰ ਬੰਦਾ ਮਹਿੰਗਾਈ ਦਾ ਰੋਣਾ ਰੋਂਦਾ ਆ ਕੁਝ ਸਾਲ ਪਿੱਛੇ ਚਲ ਜੀ ਨਾ ਆਪਾਂ ਉਹ ਨਸਲਾਂ ਜਿਨ੍ਹਾਂ ਨੇ ਬਹੁਤ ਸਾਂਝਾ ਜਿਹਾ ਟਾਈਮ ਵੀ ਦੇਖਿਆ ਜਦੋਂ ਇੱਕ ਹੀ ਗੱਡੀ ਦੇ ਵਿੱਚ ਲਾੜਾ ਚੱਲ ਜਾਂਦਾ ਸੀ ਵਿਆਹ ਕੇ ਲਿਆਂਦਾ ਹੁੰਦਾ ਸੀ ਛੱਤ ਤੇ ਸਮਾਨ ਲਾਦ ਲਿਆਦੇ ਹੁੰਦੇ ਸੀ ਹੁਣ ਇਹ ਸੀ ਕਿ ਕੱਲੀ ਕੱਲੀ ਗੱਡੀ 'ਚ ਇੱਕ ਇੱਕ ਬਹਿ ਕੇ ਜਾਂਦਾ ਬੰਦਾ ਤੇਜ਼ੀ ਦਾ ਵੀ ਦੌਰ ਬਹੁਤ ਜ਼ਿਆਦਾ ਆ ਗਿਆ ਹੈ ਪ੍ਰੈਸ਼ਾ ਸਾਹਿਬ ਇਹ ਜਿਹੜਾ ਮਹਿੰਗਾਈ ਦਾ ਹਰ ਬੰਦਾ ਰੋਣਾ ਰੋਂਦਾ ਇਹ ਮਹਿੰਗਾਈ ਚਲੋ ਕਿਸੇ ਹੱਦ ਤੱਕ ਗਵਰਨਮੈਂਟਾਂ ਨੇ ਵੀ ਕੀਤੀ ਆ ਇਹਦੇ 'ਚ ਸਾਡਾ ਤੁਹਾਡਾ ਕੀ ਕੀ ਕਰਦਾਰ ਹੈ ਏ ਹੁਣ ਕਿਸਾਨਾ ਸਾਹਿਬ ਮੈਂ ਤੇ ਇੱਕ ਹਿਸਾਬ ਕਿਤਾਬ ਲਾਇਆ ਵੀ ਤੁਸੀਂ ਵੇਖੋ ਅੱਜ ਤੋਂ ਕੋ 30 ਸਾਲ ਜਾਂ 35 ਸਾਲ ਪਿੱਛੇ ਨੂੰ ਚਲ ਜਾਓ ਹਮ ਅਗਰ ਘਰ ਦੇ ਵਿੱਚ 10 ਜੀ ਸੀ ਨਾ ਹਮ ਤੇ ਉਹ ਇੱਕ ਜਣਾ ਕਮਾਉਂਦਾ ਸੀ ਬਾਕੀ 10 ਜਿਹੜੇ ਸਕੂਨ ਨਾ ਖਾਂਦੇ ਪੂਰਾ ਟੱਬਰ ਖਾਂਦਾ ਸੀ ਇਦਾਂ ਹੀ ਹੈ ਹਮ ਤੇ ਫੇ ਸਕੂਨ ਵੀ ਸੀਗਾ ਤੇ ਉਹ ਬਿਲਕੁਲ ਜਾਣੀ ਉਹਨਾਂ ਦੀਆਂ ਜਿਹੜੀਆਂ ਨਾ ਆਪਣੀਆਂ ਸਹੂਲਿਆਤ ਦੇਖ ਲੈ ਜ਼ਰੂਰ ਤਾਂ ਉਹ ਵੀ ਬਿਲਕੁਲ ਉਹਨਾਂ ਦੀਆਂ ਕਲੋਜ ਸੀਗੀਆਂ ਪਹਿਲੇ-ਪਹਿਲੇ ਟਾਈਮ ਦੇ ਵਿੱਚ ਤਾਂ ਲੋਕਾਂ ਦੇ ਘਰਾਂ 'ਚ ਜਿੰਸ ਹੁੰਦੀ ਸੀਗੀ ਪੈਸੇ ਬਹੁਤ ਘੱਟ ਘਰਾਂ 'ਚ ਹੁੰਦੇ ਸੀ ਉਹ ਆਪਣਾ ਦਾਣਾ ਪਾਣੀ ਦੇ ਕੇ ਕਿਤੇ ਮੱਕੀ ਕਿਤੇ ਦਾਣੇ ਕਿ ਕਪਾਹ ਦੀ ਫੁੱਟੀ ਜਿਹੜੀ ਉਹ ਦੇ ਕੇ ਦੁਕਾਨ ਤੇ ਸੌਦਾ ਲੈਂਦੇ ਹੁੰਦੇ ਸੀਗੇ ਦਾਣਿਆਂ ਤੋਂ 2 ਤੋਲ ਦਾਣਿਆਂ ਤੋਂ ਆਧੀ ਦਾਣਿਆਂ ਤੋਂ ਬਰਾਬਰ ਇਸ ਤਰ੍ਹਾਂ ਦਾ ਸਿਸਟਮ ਹੁੰਦਾ ਸੀਗਾ ਬੇਸਿਕਲੀ ਕਿਸਾਨਾ ਸਾਹਿਬ ਆਪਾਂ ਜਿਹੜੇ ਆ ਨਾ ਹੁਣ ਕੋਈ ਜ਼ਰੂਰਤਾਂ ਦੇ ਗਰੀਬ ਨਹੀਂ ਹੈਗੇ ਜ਼ਰੂਰਤ ਦੀ ਗਰੀਬੀ ਮੁੱਕ ਗਈ ਪਾਕਿਸਤਾਨ ਸਿਰਫ ਸ਼ਿਕੀਨੀ ਦੀ ਜਿਹੜੀ ਗਰੀਬੀ ਰਹਿ ਗਈ ਹੈ ਅਸੀਂ ਸ਼ਿਕੀਨੀ ਹੈ ਕਿ ਫਲਾਨੀ ਚੀਜ਼ ਵੀ ਹੋਣੀ ਚਾਹੀਦੀ ਆ ਉਹਦਾ ਵੀ ਸ਼ੌਕ ਉਹਦਾ ਵੀ ਸ਼ੌਕ ਅਸੀਂ ਆਪਣੀ ਔਕਾਤ ਤੋਂ ਵੱਧ ਜਿਹੜੇ ਨਾ ਪੈਰ ਫਲਾ ਕੇ ਪਾਸ ਜੰਨੇ ਆ ਫਿਰ ਅਸੀਂ ਦੇਖਦੇ ਆ ਕਿ ਉਹਨੂੰ ਮੈਨੇਜ ਕਰਨਾ ਹੁਣ ਇੱਕ ਚੀਜ਼ ਹੀ ਲਾ ਲੋਗੇ ਸਾਡੇ ਕੋਲ ਕਪੈਸਿਟੀ ਨਹੀਂ ਹੈਗੀ ਕਿ ਅਸੀਂ 20 ਮਰਲੇ ਦਾ ਘਰ ਬਣਾਈਏ ਤੇ ਇਹ 5 ਮਰਲੇ ਦਾ ਬਣਾਉਣਾ ਤੁਹਾਨੂੰ ਚਾਹੀਦਾ ਸਾਡੀ ਜ਼ਰੂਰਤ 5 ਮਰਲੇ ਦੀ ਅਸੀਂ 20 ਮਰਲੇ ਦਾ ਬਣਾ ਲੈਨੇ ਹੁਣ ਉਹਦੀ ਮੇਂਟੇਨੈਂਸ ਵਿੱਚ ਹੀ ਸਾਡੇ ਸਾਰੀ ਉਮਰ ਮੇਂਟੇਨੈਂਸ ਵਿੱਚ ਹੀ ਲੰਘ ਜਾਂਦੀ ਹੈ ਕਿ ਉਹਨੂੰ ਮੈਨੇਜ ਕਰਨਾ ਚਾਰ ਜੀ ਆ ਤੇ ਅਸੀਂ ਘਰ ਬਣਾ ਲਿਆ 20 ਮਰਲੇ ਦਾ ਫਿਰ ਗੱਡੀ ਸਾਨੂੰ ਛੋਟੀ ਲੈਣੀ ਚਾਹੀਦੀ ਹੈ ਜੇ ਚ ਪٹرول ਹੋਵੇ ਅਸੀਂ ਲੈਣੀ ਹੈ ਵੱਡੀ ਐਦਾਂ ਹੀ ਅਸੀਂ ਸ਼ੁਕੀਨੀ ਦੇ ਗਰੀਬ ਆ ਅੱਜ ਕੱਲ ਕੋਈ ਵੀ ਜ਼ਰੂਰਤ ਦਾ ਗਰੀਬ ਨਹੀਂ ਹੈਗਾ ਭਰਾ ਦਾ ਭਰਾ ਸੂਟ ਨਹੀਂ ਪਾਉਂਦਾ ਸੋ ਨਾ ਜੁੱਤੀ ਪਾਉਂਦਾ ਮੈਂ ਕਹਾਂ ਜੀ ਇੱਕ ਇੱਕ ਬੰਦਾ ਜਿਹੜਾ ਇੱਕ ਵਾਰੀ ਪਾ ਲੈਂਦਾ ਦੂਜੀ ਵਾਰੀ ਪਾਣ ਲੱਗਾ ਦੇਖਦਾ ਕਿ ਮੈਂ ਯਾਰ ਦੁਬਾਰਾ ਪਾਵਾਂ ਪਾ ਕੇ ਉੱਥੇ ਜਾਵਾਂ ਦੁਬਾਰਾ ਇਹ ਹੀ ਚੀਜ਼ਾਂ ਆ ਕਿ ਬੁੜੀਆਂ ਵਿੱਚ ਹੁੰਨੀਆਂ ਸੀ ਇਹ ਹੁਣ ਸਾਡੇ ਬੰਦਿਆਂ ਵਿੱਚ ਵੀ ਆਣ ਲੱਪੀਆਂ ਕਿ ਅਸੀਂ ਫੇਸਬੁੱਕ ਤੇ ਇੱਕ ਤਸਵੀਰ ਲਾਈ ਐ ਦੂਜੀ ਵਾਰੀ ਯਾਰ ਮੈਂ ਇਹ ਸੂਟ ਪਾ ਕੇ ਤਸਵੀਰ ਫੇਸਬੁੱਕ ਤੇ ਨਹੀਂ ਲਾਣੀ ਇਹ ਵੀ ਟ੍ਰੈਂਡ ਆ ਅੱਜ ਕੱਲ ਸਾਡੇ ਨਵੀਂ نسل ਦੇ ਵਿੱਚ ਨਵੀਂ ਜਨਰੇਸ਼ਨ ਦੇ ਵਿੱਚ ਤੇ ਬਾਕੀ ਵੀਰ ਬੈਠੇ ਆ ਸਾਰੇ ਇਹਨਾਂ ਨੇ ਜਿਹੜੇ ਤਾਸਰਾਤ ਉਹ ਵੀ ਲੋ ਜੀ ਸਾਣਾ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਸਾਣਾ ਸਾਹਿਬ ਗੱਲ ਕਰਦੇ ਇਹ ਵੀ ਅਗਰ ਹੁਣ ਘਰ ਦੇ 4G ਹੈ ਨਾ ਹ ਚਾਰ ਫਰਦਵਾ ਕਰਦੇਵੇ ਤੇ ਚੌਹ ਦੇ ਕੋਲ ਚਾਰ ਮੋਟਰਸਾਈਕਲ ਆ ਚਾਰ ਮੋਬਾਈਲ ਆ ਅਗਰ ਅਸੀਂ ਚਾਹੀਏ ਇੱਕ ਮਸਾਲਾ ਇੱਕ ਨਾ ਵੀ ਪੁੱਤਾ ਵਾਜੀ ਸਕਦਾ ਅਸੀਂ ਆਪਣੀਆਂ ਆਪ ਵਧਾ ਲਈਆਂ ਹੋਈਆਂ ਖਰਚੇ ਤੇ ਇਲਜ਼ਾਮ ਅਸੀਂ ਮਗਹਾਈ ਨੂੰ ਲਾਉਨੇ ਆ ਸਿਰਫ ਪਤਾ ਕੀ ਆ ਆਪਣੇ ਆਪ ਨੂੰ ਥੋੜਾ ਜਿਹਾ ਨਾ ਕਲੋਜ਼ ਕਰਨਾ ਪੈਂਦਾ ਤੇ ਬੰਦਾ ਫਿਰ ਥੋੜਾ ਜਿਹਾ ਆਸਾਨ ਹੋ ਜਾਂਦਾ ਇਹੀ ਲੋਕ ਸੀ ਜਿਹੜੇ ਅੱਜ ਤੋਂ ਆਪਾਂ ਪਿੱਛੇ ਥੋੜੇ ਸਾਲਾਂ 'ਚ ਕਰੀਏ ਇਹਨਾਂ ਦੇ ਘਰਾਂ ਵਿੱਚ ਇਹ ਸਹੂਲਤਾਂ ਹੀ ਨਹੀਂ ਹੁੰਦੀਆਂ ਸੀ ਜਿਹੜੀਆਂ ਹੁਣ ਦਿੱਤੀਆਂ ਰੱਬ ਨੇ ਸਹੀ ਗੱਲ ਤੇ ਰੋਣਾ ਵੀ ਰੋਈ ਜਾਂਦੇ ਮਹਿੰਗਾਈ ਦਾ ਸਹੂਲਤਾਂ ਵੀ ਅੱਗੇ ਨੂੰ ਵੱਧ ਗਈਆਂ ਬੰਦੇ ਦੀਆਂ ਸੈਸ਼ਾਂ ਵੀ ਅੱਗੇ ਨੂੰ ਵੱਧ ਗਈਆਂ ਆਪਣੇ ਆਪ ਨੂੰ ਉਹ ਜ਼ਿਆਦਾ ਤੋਂ ਜ਼ਿਆਦਾ ਜਾਨੀ ਬਿਹਤਰ ਗਣ ਲਬਾਸ ਦੀ ਗੱਲ ਕਰ ਲਈਏ ਜੁੱਤੀ ਦੀ ਗੱਲ ਕਰ ਲਈਏ 6-7000 10000 ਤੋਂ ਥੱਲੇ ਕੋਈ ਜੁੱਤੀ ਨਹੀਂ ਪਾਦਾ ਹੈਗਾ ਹੂੰ ਸੂਣ ਦੀ ਗੱਲ ਕਰ ਲਈਏ 8-10000 ਤੋਂ ਥੱਲੇ ਸੂਟ ਕੋਈ ਨਹੀਂ ਪਾਉਂਦਾ ਹੈਗਾ ਫੇਰ ਵੀ ਰੋਈ ਜਾਂਦਾ ਵੀ ਮਹਿੰਗਾਈ ਮਹਿੰਗਾਈ ਆ ਮਸਾਲਾ ਤਾਂ ਅਸੀਂ ਦੇਣੀਆਂ ਯੂਰਪ ਦੀਆਂ ਕਿ ਫਲਾਨੀਆਂ ਉੱਥੇ ਇੰਨੀਆਂ ਸਹੂਲਤਾਂ ਤੇ ਇੰਨਾ ਕੁਝ ਹੈ ਤੇ ਕੰਮ ਨਹੀਂ ਕਰਨਾ ਅਸੀਂ ਡੱਕਾ ਵੀ ਤੋੜਨਾ ਨਹੀਂ ਉੱਥੇ ਸਵੇਰ ਤੋਂ ਇੱਕ ਬੰਦਾ ਉੱਠਦਾ ਕਿਸਾਨਾ ਸਾਹਿਬ ਚਾਹੇ ਮਰਦਾ ਚਾਹੇ ਔਰਤ ਆ ਸਵੇਰ ਤੋਂ ਸ਼ਾਮ ਤੱਕ ਮਸ਼ੀਨ ਵਾਂਗੂ ਕੰਮ ਕਰਦੇ ਆ ਉਹ ਫੇਰ ਵੀ ਉਹਨਾਂ ਦੀ ਪੂਰੀ ਏਦਾਂ ਪੈਂਦੀ ਹੈ ਕਿ ਕੋਈ ਟੈਕਸ ਕੱਟੇਗੇ ਕੋਈ ਉਹਨੇ ਗਰੋਸਰੀ ਕਰ ਲਈ ਕੋਈ ਘਰੇਲੂ ਉਹਨਾਂ ਦੇ ਖਰਚਾ ਘਰ ਲੈਣਾ ਬਹੁਤ ਮੁਸ਼ਕਿਲ ਹੈ ਉਹਨਾਂ ਦਾ ਘਰ ਲੈਣਾ ਸਾਡੇ ਕੋਲ ਕਨਾਲ ਕਨਾਲ ਦੇ ਘਰ ਸੀ ਨਾ ਹਾਤੇ ਖੁੱਲੇ ਛੱਡੇ ਹੁੰਦੇ ਆ ਤੇ ਉੱਥੇ 5 ਮਰਲੇ ਦਾ ਇੱਕ ਫਲੈਟ ਲੈਣਾ ਬਹੁਤ ਵੱਡੀ ਗੱਲ ਹੈ ਯਾਨੀ ਕਿ 2 ਬੈੱਡ ਦਾ ਜਾਂ 3 ਬੈੱਡ ਦਾ ਇੱਕ ਫਲੈਟ ਲੈਣਾ ਬਹੁਤ ਵੱਡੀ ਗੱਲ ਹੁੰਦੀ ਹੈ ਉਹਨਾਂ ਵਾਸਤੇ ਉਹ ਲਗਜ਼ਰੀ ਲਾਈਫ ਇਸ ਤਰ੍ਹਾਂ ਜੀਂਦੇ ਆ ਕਿ ਉਹਨਾਂ ਨੇ ਕੰਮ ਕਰਕੇ ਦੇਖਣਾ ਹੁੰਦਾ ਤੇ ਅਸੀਂ ਵਿਹਲੇ ਰਹਿ ਕੇ ਨਿਕੰਮੇ ਰਹਿ ਕੇ ਇੱਕ ਦੂਜੇ ਦੇ ਲੱਤਾਂ ਬਾਹਾਂ ਖਿੱਚ ਕੇ ਇੱਕ ਦੂਜੇ ਖਿਲਾਫ ਸਾਜ਼ਿਸ਼ਾਂ ਸੱਦੀਹਾੜੀ ਕਰਕੇ ਪਿੰਡਾਂ 'ਚ ਵਿਹਲੇ ਥੜਿਆਂ ਤੇ ਬਹਿ ਗਏ ਫਿਰ ਕਹਿੰਦੇ ਸਾਡੀਆਂ ਸਹੂਲਤਾਂ ਵੀ ਉਹਨਾਂ ਵਰਗੀਆਂ ਹੋਣ ਸਾਡਾ ਨਿਜ਼ਾਮ ਵੀ ਉਹਨਾਂ ਵਰਗਾ ਹੋਵੇ ਕੰਮ ਹੁੰਦਾ ਨਹੀਂ ਰਿਸ਼ਵਤ ਦੇਣੀ ਲੈਣੀ ਅਸੀਂ ਸ਼ੁਰੂ ਕਰਨੀ ਹਰ ਜਗ੍ਹਾ ਤੇ ਕਾਨੂੰਨ ਨੂੰ ਤੋੜਨਾ ਅਸੀਂ ਤੇ ਹਰ ਯਾਨੀ ਕਿ ਜੋ ਵੀ ਦੁਨੀਆਦਾਰੀ ਚਲਾਉਣ ਵਾਸਤੇ ਕੰਮ ਹੁੰਦਾ ਉਹਦੇ ਐਂਟੀ ਚੱਲਣਾ ਅਸੀਂ ਫਿਰ ਅਸੀਂ ਕਹਿੰਦੇ ਸਾਡੇ ਵਾਸਤੇ ਸਹੂਲਿਅਤ ਜਾਂ ਸਾਡਾ ਨਿਜ਼ਾਮ ਵੀ ਉਹਨਾਂ ਵਰਗਾ ਹੋਵੇ ਹਾਲਾਂਕਿ ਉਹ ਗੈਰ ਮੁਸਲਮ ਹੋ ਕੇ ਉਹ ਗੈਰ ਇਸਲਾਮੀ ਹੋ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਇਸਲਾਮ ਨੇ ਤੁਹਾਨੂੰ ਅੱਜ ਤੋਂ 1400 ਸਾਲ ਪਹਿਲਾਂ ਦੱਸ ਦਿੱਤੀਆਂ ਉਹ ਉਦਾਂ ਫਾਲੋ ਕਰਦੇ ਆ ਤੇ ਅਸੀਂ ਉਹਨਾਂ ਦੇ ਸਾਰੇ ਖਿਲਾਫ ਚੱਲਣਾ ਉਹਨਾਂ ਦੀ ਸਭ ਤੋਂ ਵੱਡੀ ਖੂਬੀ ਇਹ ਹੈ ਕਿ ਉਹ ਜਿੱਥੋਂ ਉਹਨਾਂ ਨੂੰ ਚੰਗੀ ਚੀਜ਼ ਲੱਭਦੀ ਆ ਉਹਨੂੰ ਉਹ ਫਾਲੋ ਕਰਦੇ ਆ ਅਡਾਪਟ ਕਰਦੇ ਆ ਪਾਸ਼ਾ ਸਾਹਿਬ ਗੱਲ ਕਰੀਏ ਕਲਚਰ ਸਕਾਫਤ ਦੀ ਤੇ ਜਿੱਥੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਾਂ ਸਕਾਫਤ ਕਹਿੰਨੇ ਆ ਅੱਜ ਮੈਂ ਥੋੜੇ ਨਵਾਂ ਨਵੀਂ ਚੀਜ਼ ਦੱਸਾਂਗਾ ਕਿ ਇਹ ਵੀ ਇੱਕ ਸਕਾਫਤ ਹੁੰਦੀ ਸੀ ਕਿ ਜਦੋਂ ਇੱਕ ਬੰਦਾ ਪਿੰਡ ਦਾ ਮਹੱਲੇਦਾਰ ਉਹ ਆਪਣੀ ਧੀ ਭੈਣ ਨੂੰ ਜਾਂ ਕਿਸੇ ਦੇ ਵੀ ਬੱਚੇ ਨੂੰ ਬਿਲਾ ਚਿਚਕ ਰੋਕ ਟੋ ਕਰਦਾ ਹਾਂ ਹਾਂ ਜੀ ਹੁਣ ਲੜਾਈ ਹੋ ਜਾਂਦੀ ਹੈ ਵੀ ਤੇਰਾ ਸਿਰ ਕਿਉਂ ਨੰਗਾ ਆ ਤੂੰ ਆਵਾਰਾ ਕਿਉਂ ਫਿਰਦਾ ਆ ਧੀ ਭੈਣ ਨੂੰ ਵੀ ਅਗਲਾ ਬਿਲਾ ਚਿਚਕ ਡਕ ਲੈਂਦਾ ਸੀਗਾ ਉਹਨੂੰ ਕੋਈ ਇਸ ਜੀ ਦਾ ਹੁੰਦਾ ਸੀ ਇਹਦੇ ਘਰ ਦੇ ਮੈਨੂੰ ਕਹਿਣਗੇ ਇਹ ਵੀ ਇੱਕ ਸਕਾਫਤ ਸੀ ਇਹ ਵੀ ਇੱਕ ਸਾਡਾ ਵਿਰਸਾ ਸੀ ਉਹ ਹੁਣ ਖਤਮ ਨਹੀਂ ਹੋ ਗਿਆ ਮੁੱਕ ਗਿਆ ਜੀ ਮੁੱਕ ਗਿਆ ਕਿਸਾਨਾ ਸਾਹਿਬ ਅਸੀਂ ਇਹ ਆਪਣੀ ਅੱਖਾਂ ਨਾਲ ਗੱਲਾਂ ਵੇਖੀਆਂ ਵਾ ਹੁਣ ਲਾਲਾ ਹੁਣ ਸਾਡਾ ਖਾਨਦਾਨ ਸੀ ਨਾ ਜੇ ਖਾਨਦਾਨ ਦੇ ਵਿੱਚ ਇੱਕ ਜੀ ਇਦਾਂ ਦਾ ਹੁੰਦਾ ਸੀ ਜਿਹਦੇ ਆਲ ਦੇਖ ਕੇ ਜਾਨੀ ਜੇ ਕਿ ਕਿਸੇ ਧੀ ਭੈਣ ਨੂੰ ਪਤਾ ਲੱਗ ਜਾਂਦਾ ਇਹਨਾਂ ਵੇੜੇ 'ਚ ਆ ਗਿਆ ਵਾ ਤੇ ਉਹ ਅੰਦਰੋਂ ਹੀ ਨਹੀਂ ਨਿਕਲਦੀਆਂ ਹੁੰਦੀਆਂ ਸਿਰ ਤੇ ਨੰਗੇ ਕੀ ਕਰਨੇ ਤੇ ਹੁਣ ਜਿਉ ਉਹ ਵੀ ਗੱਲਾਂ ਮੁੱਕ ਗਈਆਂ ਭਾਈ ਹੁਣ ਤੇ ਹਰ ਸ਼ੈ ਜਾਨੀ ਨਾ ਖਤਮ ਹੁੰਦੀ ਜਾਂਦੀ ਵੇਖ ਜਾਈ ਵਾਧਦੀ ਜਾਂਦੀ ਆ ਤੇ ਸਾਡੇ ਜਿਹੜੇ ਅਸਲ ਜਿਹੜੇ ਕਲਚਰ ਸੀ ਸਾਡੇ ਜਿਹੜੀਆਂ ਪਿਛੜੀਆਂ ਗੱਲਾਂ ਸੀ ਉਹ ਮੁੱਕਦੀਆਂ ਜਾਂਦੀਆਂ ਸਾਰੀਆਂ ਹਾਲਾਂਕਿ ਉਹ ਅਸਲ ਗੱਲਾਂ ਉਹ ਸੀਗੀਆਂ ਚੰਗੀਆਂ ਜਿਹੜੀਆਂ ਸਾਡੇ ਇੱਜ਼ਤ ਵਾਸਤੇ ਵੀ ਚੰਗੀਆਂ ਸੀ ਸਾਡੇ ਜ਼ਿੰਦਗੀ ਗੁਜ਼ਾਰਨ ਵਾਸਤੇ ਵੀ ਚੰਗੀਆਂ ਸੀ ਫਿਰ ਮੁੱਕ ਦੀ ਗੱਲ ਤੇ ਜਿਹਨੂੰ ਆਪਾਂ ਤਰੱਕੀ ਕਹਿੰਦੇ ਉਹ ਆਪਣੜਾ ਰਾਹ ਲੈ ਗਈ ਆ ਨਹੀਂ ਜੀ ਇਹ ਤਰੱਕੀ ਨਹੀਂ ਇਹ ਤਾਂ ਮੈਂ ਕਹਿੰਦਾ ਨਰੀ ਬਿਹੂਦਗੀ ਤੇ ਵੇਹ ਜਾਈ ਆ ਹੂੰ ਕਿੱਦਾਂ ਬਚਿਆ ਜਾ ਸਕਦਾ ਇਹਨਾਂ ਚੀਜ਼ਾਂ ਤੋਂ ਦੇਖੋ ਜੀ ਹੁਣ ਜਿਹੜੇ ਇਸ ਵੇਲੇ ਹਾਲਾਤ ਆ ਬਚਣਾ ਤਾਂ ਹੁਣ ਇਦਾਂ ਹੀ ਆ ਮੈਂ ਕਹਿੰਦਾ ਵੀ ਕਿਸੇ ਨੂੰ ਕਹਣ ਦੀ ਜ਼ਰੂਰਤ ਨਹੀਂ ਤੁਸੀਂ ਆਪਣੇ ਆਪ ਨੂੰ ਠੀਕ ਕਰੋ ਹੂੰ ਬਿਲਕੁਲ ਕਿਉਂਕਿ ਜਦੋਂ ਤੁਸੀਂ ਕਿਸੇ ਨੂੰ ਕਿਹਾ ਨਾ ਉਹ ਕਹਿੰਦਾ ਜੋ ਅਸੀਂ ਜਾਣਦੇ ਆ ਉਹ ਤੂੰ ਨਹੀਂ ਜਾਣਦਾ ਤੇਰੇ ਦੇ ਨਾਲੋਂ ਬਿਹਤਰ ਇਹ ਆ ਵੀ ਤੁਸੀਂ ਆਪਣੇ ਆਪ ਨੂੰ ਠੀਕ ਕਰੋ ਕਿਸੇ ਨੂੰ ਜੱਥੇ ਕੋ ਹੈਗਾ ਉਹਨੂੰ ਰਹਿਣ ਦਿਓ ਕਿ ਇਹ ਕਿਸਾਨਾ ਸਾਹਿਬ ਜਿਹੜੀ ਤਰੱਕੀ ਹੋਈ ਹੈ ਨਾ ਇਹਨੇ ਸਾਡੇ ਬੰਦੇ ਬਜ਼ੁਰਗ ਜਿਹੜੇ ਪਹਿਲਾਂ ਮਰ ਗਏ ਆ ਅਗਰ ਉਹ ਦੁਬਾਰਾ ਪਿੰਡ ਆ ਜਾਣ ਉਹਨਾਂ ਨੇ ਜਿੰਨੀ ਤਰੱਕੀ ਦੇ ਕੇ ਹਰਤ ਨਾ ਫੇਰ ਮਰ ਜਾਣ ਸਹੀ ਗੱਲ ਵੀ ਆ ਮੋਟਰਸਾਈਕਲ ਚੱਕੀ ਫਿਰਦੇ ਆ ਆ ਮੋਟਰਸਾਈਕਲ ਟੀਵੀ ਆ ਬੁੜੀਆਂ ਨੱਚਦੀਆਂ ਫਿਰਦੀਆਂ ਅਗਰ ਉਹ ਬੰਦੇ ਆਪਣੇ ਪਹਿਲੇ ਆ ਜਾਣ ਜਿਹੜੇ ਮਰੇ ਨੇ ਕਿ 30 ਸਾਲ ਜਾਂ 35 ਸਾਲ ਜਾਂ 40 ਸਾਲ ਉਹ ਪਿੰਡ ਨਾ ਨਾ ਉਹਨਾਂ ਨੇ ਪਿੰਡ ਨਹੀਂ ਵੜਨਾ ਵੀ ਪਤਾ ਨਹੀਂ ਕਿਹੜਾ ਮੁਲਖ ਆ ਇਹ ਇਹ ਕਿਹੜੀ ਚੀਜ਼ ਆ ਦੁਬਾਰਾ ਕਬਰਾਂ ਨੂੰ ਜਾਣਗੇ ਉਹ ਬਸ ਇਹ ਤਰੱਕੀ ਜਿਹੜੀ ਆ ਸਾਨੂੰ ਨੁਕਸਾਨ ਚਾ ਇਹ ਸਾਡਾ ਇਹ ਜਿਹੜਾ ਵੀ ਜੋ ਵੀ ਹੋ ਰਿਹਾ ਇਹ ਸਾਡੇ ਮੁਲਕ ਵਾਸਤੇ ਜਾਂ ਸਾਡੇ ਵਾਸਤੇ ਜਾਂ ਪੰਜਾਬ ਵਾਸਤੇ ਇਹ ਬਿਲਕੁਲ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ ਸਾਡਾ ਮੁੰਡਾ ਇੱਕ ਦੋਸਤ ਆ ਅਮਰੀਕਾ ਚ ਆਇਆ ਮੈਂ ਉਹਨੂੰ ਪੁੱਛਿਆ ਸਣਾ ਕਿਦਾਂ ਸਫਰ ਰਿਹਾ ਉਹ ਕਹਿੰਦਾ ਯਾਰ ਸਫਰ ਸਫਰ ਕਾਦਾ ਬਲਕਿ ਸਾਡੇ ਅੱਛੇ ਦੋਸਤ ਨੇ ਉਹਨਾਂ ਕੋ ਨੈਸ਼ਨੈਲਿਟੀ ਵੀ ਅਮਰੀਕਾ ਦੀ ਆ ਕਹਿੰਦਾ ਸਾਡੇ ਤਕਰੀਬਨ ਸਾਰੇ ਪੰਜਾਬੀ ਸੀ ਵਿੱਚ ਪੰਜਾਬ ਦੇ ਹੀ ਕਹਿੰਦਾ ਮੇਰਾ ਮੁੰਡਾ ਅਗਰ ਕੋਈ ਪੁੱਛੇ ਅੰਗਰੇਜ਼ੀ ਚ ਬੋਲੇ ਨਾ ਕੋਈ ਚੀਜ਼ ਮੈਨ ਤੋਂ ਮੰਗੇ ਜਾਂ ਮੈਨੂੰ ਬਰਗਰ ਚਾਹੀਦਾ ਜਾਂ ਕੀ ਚਾਹੀਦਾ ਕਹਦਾ ਉਹ ਉਹੀ ਚੁੰਮੀ ਜਾਣ ਵੀ ਪੜ੍ਹਨੀ ਕਿੰਨਾ ਕੁ ਸਿੱਖਿਆ ਪਰ ਕਿੰਨਾ ਕੁ ਪੜਿਆ ਉਹਨਾਂ ਦਾ ਲੈਕਚਰ ਆ ਅਸੀਂ ਹੁਣ ਆਪਣੀਆਂ ਤਾਂ ਚੀਜ਼ਾਂ ਤੋਂ ਦੂਰ ਹੋ ਗਏ ਸਾਡੀ ਵੀ ਕੋਸ਼ਿਸ਼ ਇਹੀ ਆ ਜਵਾਨ ਆਪਣੀ ਛੱਡ ਕੇ ਅਸੀਂ ਵੀ ਸਾਡਾ ਮੁੰਡਾ ਅੰਗਰੇਜ਼ੀ ਸਕੂਲੇ ਪੜ੍ਹੇ ਉੱਥੇ ਸਾਰਾ ਕੁਝ ਸਿੱਖੇ ਮਸਜਿਦਾਂ ਅਸੀਂ ਕਿਸੇ ਨੂੰ ਨਹੀਂ ਕਹਦੇ ਆਪਣੀ ਮਾਂ ਬੋਲੀ ਨੂੰ ਛੱਡ ਗਏ ਆਪਣੀ ਮਾਂ ਬੋਲੀ ਨੂੰ ਛੱਡ ਗਏ ਓਏ ਪੁੱਤ ਦੋ ਮੰਜੇ ਘਰੋਂ ਕਢਾਇਆ ਸੀ ਆਈ ਚੁੱਕਦੇ ਆਣ ਕੇ ਦੋ ਮੰਜੇ ਮੇਰਾ ਪੋਸਟ ਆ ਪਿਆ ਕਢਾਈ ਮੇਰਾ ਪੁੱਤ ਉਹ ਵੀ ਵਖਾ ਲੋ ਕਢਾਈ ਕਢਾਈ ਪਾ ਦੇ ਮੰਦੇ ਦੀ ਸ਼ੂਗਰ ਟਾਉਨ ਹੋ ਗਈ ਆ ਕੀ ਖਾਣਾ ਕੋਈ ਹੈ ਖਾਣਾ ਕੋਈ ਚਲੋ ਇਹ ਤਾਂ ਬੰਦਾ ਡਗ ਪਿਆ ਡਾਕਟਰ ਸਾਦ ਨੇ ਖਾਲੀ ਅੱਛਾ ਇਹ ਸਾਰਾ ਕਸੂਰ ਬਾਬਰ ਦਾ ਮੈਂ ਇਹਨੂੰ ਕਹ ਮੈਂ ਕਹ ਜਾ ਘੋਟ ਬਣਾ ਕੇ ਪੀ ਲਈ ਇਹ ਕਹਿੰਦਾ ਨਾ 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 ਲੈਣ ਦੇ ਘੱਟੇ ਪੀਨੇ ਮੰਜੇ ਟੇਬਲ ਸਾਰਾ ਕੁਝ ਮੰਗਾਈ ਜਾਂਦੇ ਉੱਤੇ ਕੋਈ ਆਹ ਮੰਜੇ ਮੰਗਾਈ ਜਾਂਦਾ ਬੋਤਲ ਪਾਣੀ ਵੀ ਅਸੀਂ ਕਹਿ ਕੇ ਉਹ ਕਦਾਨਾ ਸਾਹਿਬ ਨਾਲ ਨੇਕ ਮਸ਼ਵਰਾ ਵੀ ਦੇਈ ਜਾ ਤਿੰਨਾਂ ਮੇਜਾਂ ਨਾਲ ਸਾਜੂਗਾ ਹੋਰ بڑا ਇੱਕ ਬੜੇ ਆ ਬਹੁਤ ਅੱਛਾ ਗੱਲ ਜਿਹੜੀ ਸਪੀਡ ਨਾਲ ਮਹਿਮਾਨ ਆਪਣੇ ਆ ਰਹੇ ਨੇ ਆਪਾਂ ਨੂੰ ਆ ਵੀ ਚੱਕੜੇ ਪੈ ਜਾਂਦੇ ਆ ਆਲੇ ਦੁਆਲੇ ਮੰਜੇ ਕਰਦੇ ਆ ਮਹਿਮਾਨਾਂ ਨੂੰ ਖਵਾ ਕੇ ਆਪਾਂ ਮੁੜ ਕੇ ਦੁਬਾਰਾ ਇਹ ਆ ਗਿਆ ਪਾਸ਼ਾ ਜੱਟ ਇਹਨਾਂ ਨੂੰ ਪਾਸ਼ਾ ਜੱਟ ਕਹਿੰਦੇ ਆ ਇਹ ਜੱਟ ਜਿਹੜਾ 12 ਵਜੇ ਤੋਂ ਬਾਅਦ ਹਿੱਲਦਾ ਉਹਦਾ ਕੀ ਬਾਕਿਆ ਉਹ ਤਾਂ ਦੱਸੋ ਬਹੁਤਕ ਬਸ ਲੋਕਾਂ ਨੇ ਐਵੇਂ ਗੱਲ ਬਣਾਈ ਆ ਕਿ ਜੱਟ ਨਾ 12 ਵਜੇ ਤੋਂ ਬਾਅਦ ਪਾਗਲ ਹੋ ਜਾਂਦੇ ਆ ਤੇ ਪਾਗਲ ਬੂਗਲ ਕੋਈ ਨਹੀਂ ਹੁੰਦੇ ਕਿਸੇ ਜੇ ਰੌਲਾ ਪਤਾ ਕੀ ਬਣਿਆ ਇਹ ਬੜੀ ਤੇਜ਼ ਤਰਾਜ ਗੋਮ ਆ ਆਪਾਂ ਲੋਕ ਇਹਨਾਂ ਨੂੰ ਸਮਝਦੇ ਕਿ ਇਹ ਸਦਾਈ ਹੁੰਦੇ ਜੇ ਹੋ ਜਾਂਦੇ ਆ ਕਿਸੇ ਜੇ ਰੌਲਾ ਇਹ ਆ ਕਿ ਜਦੋਂ ਆਏ ਨਾ ਬਾਹਰੋਂ ਅੰਗਰੇਜ਼ ਉਹਨਾਂ ਨੇ ਆ ਕੇ ਇੱਥੇ ਕੀਤਾ ਆਪਣੀ ਇੰਡੀਆ ਤੇ ਜਿੰਨਾ ਵੀ ਸਾਰਾ ਏਸ਼ੀਆ ਦੇ ਵਿੱਚ ਕਵਿਆਂ ਕੁਵਿਆਂ ਕੀਤਾ ਨਾ ਇਨਨਾਂ ਨੇ ਹਸਾਬ ਲਾ ਲਿਆ ਵੀ ਇਹ ਤਾਂ ਹਸਾਬ ਹਸਾਬਾ ਬਹੁਤ ਆ ਆ ਤੁਸੀਂ ਅਕਸਰ ਦੇਖੋ ਪਿੰਡਾਂ ਦੇ ਵਿੱਚ ਨਹੀਂ ਜਿਹਨਾਂ ਬੱਚਿਆਂ ਦੇ ਰੰਗ ਚਿੱਟੇ ਹੁੰਦੇ ਆ ਜਾਂ ਕੋਈ ਬਿਮਾਰੀ ਆ ਜਾਂ ਕੀ ਆ ਉਹ ਜਦੋਂ ਸੁਣੇ ਘਲਾਇਆ ਦੇਖਦੇ ਆ ਨਹੀਂ ਆ ਨਹੀਂ ਆਉਂਦਾ ਉਹ ਜਿਹੜੇ ਇਦਾਂ ਦੀਆਂ ਉਹਨਾਂ ਦੀ ਜਾਂ ਕੀ ਚੀਜ਼ ਆ ਉਹ ਇਦਾਂ ਦੇਖਦੇ ਆ ਉਹਨੂੰ ਦੇਖਦਾ ਨਹੀਂ ਅਸਲ ਚ ਹੋਇਆ ਕੀ ਉਹ ਜਿਹੜੇ ਅੰਗਰੇਜ਼ ਜਿਹੜੇ ਵੀ ਠੰਡੇ ਮੁਲਕ ਚੋਂ ਆਏ ਸੀ ਉਹ ਜਦੋਂ 12:00 ਵਜੇ ਦਾ ਸੀ ਨਾ ਨਹੀਂ ਆ ਨਹੀਂ ਆਉਂਦਾ ਸੀ ਉਹ ਉਹਨੇ ਜੇ ਕਿਤੇ ਬਾਹਰ ਨਿਕਲਣਾ ਲੰਡਰਣ ਲਈ ਉਹ ਧੁੱਪ ਨੇ ਉਹਦਾ ਅਸਰ ਕਰਨਾ ਗਰਮ ਇਲਾਕਾ ਗਰਮ ਸੀ ਇਨਾਂ ਨੇ ਫੇ ਚੌੜੀ ਲੌਣੀਆਂ ਉਹਦੇ ਘਾਟੇ ਛੋਟੇ 12 ਵਜੇ ਤੋਂ ਬਾਅਦ ਨਾ ਜੇ ਤੇਰੀ ਦੀ ਆਪਣੀ ਜਿਹੜੇ 4:30 ਮਾਰੇ ਆ ਜਾਂ ਫੇਵਰਸ ਸੀ ਜਾਂ ਫੇਵਰਸ ਟਾਈਮ ਸੀ ਉਹ ਲਾਉਂਦੇ ਨੇ ਲੇਕਿਨ ਸਾਡੇ ਕਿਸੇ ਬੰਦੇ ਨੇ ਕਿਹਾ ਵੀ 12 ਵਜੇ ਤੋਂ ਬਾਅਦ ਸਦਾਈ ਹੋ ਜਾਂਦੀ ਹੈ ਤਾਂ ਸਦਾਈ ਸਦੀ ਕੋਈ ਨਹੀਂ ਗਏ ਥੋੜਾ ਦਾ ਲਾ ਰਹੇ ਨੇ ਥੋੜਾ ਦਾ ਲਾ ਰਹੇ ਨੇ ਵੱਡਦੇ ਸੀ ਵੱਡ ਨਹੀਂ ਗੱਲ ਹੈ ਹਾਂ ਸਹੀ ਗੱਲ ਉਹ ਕੋਈ ਬੰਦਾ ਜਿਹੜਾ ਮੱਝ ਬਿਮਾਰ ਹੋ ਗਈ ਉਹ ਲਿਆ ਕੇ ਉਹਨੇ ਇਲਾਜ ਨੂੰ ਜਕਰ ਕੇ ਤੇ ਸ਼ਾਹ ਸਾਹ ਵਰਗੇ ਉਹ ਗਿਆ ਵੀ ਆ ਮੇਰੀ ਮੱਝ ਮਾਰ ਨੂੰ ਗਿਆ ਤਾਂ ਬੇਟਾ ਜਦ ਨਹੀਂ ਵੀ ਆ ਚੀਜ਼ਾਂ ਨਾਲ ਨੂੰ ਦੇ ਦੇ ਉਹਨੇ ਗਿਆ ਘਰ ਜਾ ਕੇ ਦਿੱਤੀਆਂ ਉਹ ਕੋਲੇ ਬਾਬਰ ਦਾ ਬੰਦਾ ਜੀ ਬੈਠਾ ਸੀ ਉਹਨੇ ਵੀ ਕਿਹਾ ਜੀ ਮੱਝ ਨੂੰ ਆਹ ਮਸਲਾ ਬਣਿਆ ਸੀ ਆਹ ਰੋਲਾ ਬਣਿਆ ਸੀ ਵੀ ਉਹ ਸਮਾਨ ਉਹ ਆਇਆ ਬਾਬਰ ਸਾਹਿਬ ਕੋ ਵੀ ਚੌੜੀ ਤੂੰ ਮੱਝ ਤੇਰੀ ਬਿਮਾਰ ਸੀ ਤੂੰ ਆਹ ਸਮਾਨ ਦਿੱਤਾ ਸੀ ਉਹਨੂੰ ਲੈ ਕੇਦਾ ਵੀ ਆਹ ਚੀਜ਼ ਆ ਆ ਲਿਆ ਕੇ ਨਾ ਸ਼ਹਿਰੋਂ ਮੱਝ ਨੂੰ ਦੇ ਦੇ ਉਹਨੇ ਲਿਆਂਦੀ ਕੋ 10 15000 ਦੀ ਦਵਾਈ ਆਈ ਉਹ ਲਿਆ ਕੇ ਨਾ ਪਹਿਲੀ ਖਰਾਕ ਦਿੱਤੀ ਚੌੜੀ ਮੱਝ ਮਰ ਗਈ ਉਹ ਠਿਆ ਉਹ ਕਹੇ ਸਾਜੀ 15000 ਲੋਹਾਤਾ ਮੱਝ ਮਰ ਗਈ ਕਹਾਂ ਸਾਰਾ ਮੇਰੀ ਕਿਹੜਾ ਬਚੀ ਸੀ ਬਰੇ ਗਈ ਸੀ ਤੂੰ ਗਾ ਮੈਨੂੰ ਪੁੱਛਿਆ ਵੀ ਮੱਝ ਬਜੀਆ ਤੂੰ ਨੂੰ ਪੁੱਛ ਕੀ ਦਿੱਤਾ ਹਾਂ ਉਹ ਤਾਂ ਵੀ ਮਰ ਗਈ ਸੀ ਭਾਈ ਹਾਂ ਤੂੰ ਤਾਂ ਵੀ ਮੇਰੇ ਤੇ ਗਿਲਾ ਕਰਦਾ ਕਮਾਲ ਆਈ ਹੈ ਇਹ ਹਜੇ ਹਕੀਮ ਵੀ ਹੈਗੀ ਸੀ ਹਾਂ ਇਦਾਂ ਵੀ ਹਕੀਮ ਇੱਕ ਵਾਰ ਚੱਲਦੀ ਐਦਾਂ ਭਾਈ ਇੱਥੇ ਸੁਣ ਲੈ ਇੱਥੇ ਤੂੰ ਦੱਸ ਦੇ ਸ਼ੋਗਰ ਹਰ ਬੰਦੇ ਨੇ ਤੈਨੂੰ ਕਹੀ ਦੇਣਾ ਕੋਈ ਆਸੀਗਾ ਅਲਸੀ ਨਹੀਂ ਦੀ ਆਗਾ ਕੱਲ ਇੱਕ ਬੰਦੇ ਨੂੰ ਮੈਂ ਮਿਲਿਆ ਉਹਨੇ ਮੈਨੂੰ ਕਿਹਾ ਕਿ ਮੈਂ ਕਿਹਾ ਲੱਤਾਂ ਉਧਕਦੀਆਂ ਬਾਹਾਂ ਉਧਕਦੀਆਂ ਕੋਈ ਚੀਜ਼ ਉਹਨੇ ਕਿਹਾ ਸ਼ੁਕਰ ਚਾਤਰ ਲੰਮਰਦਾਸ ਆ ਮੇਰੇ ਨਾਲ ਸੀ ਅਸੀਂ ਜਾ ਕੇ ਸ਼ੁਕਰ ਚਾ 194 ਆਈ ਬੜ ਗਿਆ ਅਸੀਂ ਲਿਆ ਕੇ ਦਿੱਤੇ ਕਿਹਾ ਕੋਈ ਗਾਣੇ ਲੈ ਕੇ ਆਈਆਂ ਇੱਧਰ ਮੇਰੇ ਨਾਲ ਅਲਸੀ ਜਿਹੜੀ ਲਿਆ ਕੇ ਅੱਛਾ ਕਿਲੋ ਅਲਸੀ ਲਿਆ ਕੇ ਨਾ ਭੁੰਨ ਕੇ ਅੱਗ ਦੇ ਉੱਤੇ ਦੇਕੀ ਚ ਪਾ ਕੇ ਇਹੋ ਤਰਕ ਤਰਕ ਕਰਨ ਲੱਗ ਜਵੇ ਉਹ ਲਾ ਲੈਣੀ ਹੈ ਉਹ ਗ੍ਰੈਂਡ ਕਰ ਲੈਣੀ ਹੈ ਤੇ ਮੈਂ ਹੁਣ 4-500 ਲਾ ਕੇ ਆਇਆ ਘਰੇ ਲਿਆ ਕੇ ਦੱਸਣਾ ਇਹਨਾਂ ਨੂੰ ਇੱਕ ਬੰਦਾ ਹੋਰ ਆ ਗਿਆ ਪਾਜਨ ਸਾਹਿਬ ਵਰਗਾ ਉਹਨੇ ਕਿਹਾ ਇਹ ਕੀ ਮੈਂ ਕਹਾਂ ਚੌਰੀਏ ਇਦਾਂ ਦਾ ਬੰਦਾ ਦੱਸਣਗਾ ਸ਼ੂਗਰ ਦਾ ਨੁਸਖਾ ਤੇ ਸ਼ੂਗਰ ਦਾ ਨੁਸਖਾ ਕਹਿੰਦਾ ਭੈਣ ਚੁਦਾ ਦੋ ਮਹੀਨੇ ਲੋਕ ਮਸਾ ਖਾਂਦੇ ਆ ਠੰਡ ਜੇ ਇਹਦਾ ਨਿਰੀ ਆਗਾ ਤੇਰੀ ਹਰ ਸ਼ੈ ਵੜ ਦੂ ਉਹ ਮੇਰਾ ਹਜ਼ਾਰ ਗਿਆ ਸਾਰੀ ਹਕਮਤ ਬੰਦਾ ਬੰਦਾ ਬਿਮਾਰ ਹੋ ਜਾਏ ਪਾਇਆ ਸਾਹਿਬ ਜਿੰਨੇ ਮਿਲ ਲਾਂਦੇ ਆ ਨਾ ਉਹ ਡਾਕਟਰ ਹਕੀਮੀ ਹੁੰਦੇ ਆ ਸਹੀ ਗੱਲ ਤੇ ਤੂੰ ਆ ਕਰ ਤੂੰ ਆ ਕਰ ਤੂੰ ਆ ਕਰ ਉਹ ਬਿਮਾਰ ਹੋਣ ਵਾਲਾ ਬੰਦਾ ਕਹਿੰਦਾ ਵੀ ਕਿਹਦੀ ਮਨੀਏ ਤੇ ਕਿਹਦੀ ਛੇਤੀ ਮਸ਼ਹੂਰ ਦੇਣ ਵਾਲੇ ਸਾਰੇ ਬਾਕੀ ਜਿਹੜੀ ਸਾਡੀ ਪੰਜਾਬ ਦੀ ਖਾਸ ਕਰ ਪੰਜਾਬੀ ਲੋਕ ਵਨ ਇੱਡੇ ਕਾਬਲ ਨੇ ਇਹਨਾਂ ਨੂੰ ਪਤਾ ਹੋਈ ਆ ਇਹ ਚੀਜ਼ ਨੁਕਸਾਨ ਆ ਮਸਲਨ ਬਾਬਰ ਬਿਮਾਰ ਹੋ ਗਿਆ ਇੱਥੋਂ ਖਾਲੇ ਸਮੋਸੇ ਜਾਂ ਪਾਸ਼ਾ ਸਾਹਿਬ ਅਜੇ ਤੱਕ ਤਾਂ ਕੁਛ ਐ ਪੁੱਛੀ ਨਹੀਂ ਖੁਦਾ ਦਾ ਖਾਸਾ ਜੇ ਤੁਹਾਨੂੰ ਦੇਦੇ ਸਮੋਸੇ ਅਸੀਂ ਖਾ ਕੇ ਬਾਬਰ ਹੋ ਗਿਆ ਬਿਮਾਰ ਬਾਬਰ ਚਲੇ ਗਿਆ ਹਸਪਤਾਲ ਅਸੀਂ ਉੱਥੇ ਜਾ ਕੇ ਨਾ ਪਤਾ ਕਰਨ ਜਾਣਾ ਵੀ ਸਮੋਸੇ ਖਾ ਕੇ ਬੰਦਾ ਬਿਮਾਰ ਹੋ ਗਿਆ ਆ ਜਾਣ ਲੱਗਾ ਪਾਸ਼ਾ ਸਾਹਿਬ ਜਾਂ ਆਪਣੇ ਦੂਸਰੇ ਜਾਂ ਤੁਸੀਂ ਕੇਲੇ ਲੱਲਣੇ ਸੇਵ ਲੈ ਲੈਣੇ ਅੰਦਰ ਜਾ ਗਏ ਹਾਂ ਜੀ ਠੀਕ ਠਾਕ ਉਹਨੂੰ ਦੇਖ ਕੇ ਨਾ ਕੇਲੇ ਆ ਵਾਹ ਇਹ ਵੇਸਮੋ ਸੋ ਚੱਲ ਚੱਲ ਕੰਮ ਇਦਾਂ ਹੀ ਚੱਲਦਾ ਰਹੀਆ ਬਾਕੀ ਦੇਖੋ ਮੰਜੇ ਆਈ ਜਾਂਦੇ ਆ ਆਹ ਆਈ ਜਾਂਦੇ ਆ ਵੇ ਜਾਈ ਜਾਂਦੇ ਇਦਾਂ ਹੀ ਇਦਾਂ ਹੀ ਆ ਜਿਵੇਂ ਸਾੜਾ ਵੀ ਵਿਛਾ ਗਿਆ ਉਹ ਮਰਾਸੀ ਨੇ ਕਿਤੇ ਰੱਖ ਲੈ ਮੈਂ ਰੋਜ਼ਾ ਕਿ ਮੌਵੀਨ ਮਸਲਾ ਕੀਤਾ ਵੀ ਰੋਜ਼ਾ ਦੀ ਸੁਣੀ ਬਹੁਤ ਜਾਂਦੀ ਆ ਵੀ ਅੱਲਾਹ ਕਬੂਲ ਕਰ ਲੈਂਦਾ ਜਦੋਂ ਰੋਜ਼ਾ ਖੁੱਲਦਾ ਟਾਈਮ ਹੁੰਦਾ ਉਹ ਮਰਾਸੀ ਨੇ ਵੀ ਕਹਿੰਦਾ ਜਦੋਂ ਸਵਾਬ ਦਾ ਕੰਮ ਆ ਰੱਖੋ ਰੋਜ਼ਾ ਰੱਖ ਲੈ ਪਹਿਲਾਂ ਰੋਜ਼ਾ ਰੱਖ ਕੇ ਨਾ ਯਾ ਰੋਜ਼ਾ ਖਲਣ ਦੁਆ ਮੰਗਣ ਉਹਨਾਂ ਕੋਲ ਜਾਂ ਪੁੱਛੇ ਵੀ ਕਿਹੜੀ ਕਿਹੜੀ ਦੁਆ ਮੰਗੀ ਲੋਗਾ ਯਾ ਅੱਲਾ Eid ਦਾ ਚੰਦਾ ਜੇ ਨਜ਼ਰ ਆ ਜੇ। 니 ਸੁਰੇ Eid ਹੋ ਜਵੇ ਅਸੀਂ ਵੀ ਪਾ ਜੇ ਟੇਬਲ ਮੰਜੇ ਆਈ ਜਾਂਦੇ ਆ। ਅਸੀਂ ਦੇਖ ਰਾ ਹਾਂ ਵੀ ਅੰਦਰ ਕੋਈ ਸ਼ਹਿ ਆਊ। ਨਹੀਂ ਆਊ। ਮੈਂ ਦੋ ਤਿੰਨ ਵਾਰੀ ਆਇਆ ਨਹੀਂ ਅੰਦਰ। ਉਹ ਛੋਕਾ ਕਾ ਪ੍ਰੋਣੇ ਆ ਗਏ ਚੌੜੀ। ਉਹਨਾਂ ਨੇ ਇਤਿਆਸ ਨੂੰ ਕਰਕੇ ਪਾਸ਼ਾ ਨੂੰ ਬਾਹਰ ਕੱਢਤਾ। ਵੀ ਚਲੋ ਜੀ। ਨਹੀਂ ਤਾਂ ਪਾਸ਼ੇ ਨੇ ਨਹਾਣਾ ਨਹੀਂ ਸੀ ਅੱਜ ਵੀ। ਉਹ ਮੁੰਡਿਆ ਟੇਬਲ ਚੱਕ ਲੈ ਮੰਜੇ ਚੱਕ ਲੈ ਕੋਈ ਹੋਰ ਵੀ ਮੁੰਡੇ ਨੂੰ ਹਾਕਾ ਮਾਰ ਦੇ। ਵੀ ਜਹਾ ਤੋਂ ਸਾੜੀ ਥੋੜੀ ਚੱਕ ਲਿਆ ਉਹ ਨਵਕੀਨ ਇਸ ਕੋਈ ਚੱਕ ਲਿਆ ਘੱਟ ਕਰਦੇ ਬਾਤ ਕਰ ਮੈਨ ਲਗ ਰਿਹਾ ਯਾਰ ਸੋਚ ਬੱਝ ਗਈ ਹੁਣ ਆਸ਼ਾਦ ਕਰ ਉਹ ਮੈਂ ਨਾ ਕੋ ਚਾਰ ਮਜੇ ਕੱਟੇ ਕਰ ਲਵਾ ਉਹ ਮੈਨੂੰ ਇੱਥੇ ਆਇਆ ਜਾਣ ਦਿਓ ਉਹ ਬੰਦੇ ਇਥੇ ਪਹੁੰਚਣ ਵਾਲੇ ਹੀ ਹੁਣ ਆਪਾਂ ਮਿਜਤਾ ਢੋਰੀਆਂ ਪਛਾ ਸਾਬ ਵਿਆਪਰ ਕੋਲ ਸਾਹ ਲੈ ਲੈ ਕਮਾ ਸਰ ਕੋਈ ਸ਼ਾਇ ਮਗਾ ਲਉ ਇਹ ਲੋ ਸਾਨੂੰ ਚੱਕ ਕੇ ਲੈ ਜਾਣਾ ਪਵੇ ਉਹ ਨੋ ਆਈ ਇਹੋ ਪ੍ਰਿੰਡ ਚ ਵਈਆਂ ਤੜਾ ਤੜਾ ਉਹ ਪ੍ਰਿੰਡ ਚ ਨੋ ਆਈਆਂ ਨਾ ਵਈਆਂ ਨਵੀਆਂ ਰੰਗ ਤੇ ਨਾਲ ਕੋਈ ਗੌਂਡੀ ਦਾਵਤ ਕਹਿ ਗਿਆ ਜੋ ਦਾਵਤ ਕਹਿਗਾ ਤੇ ਨਾ ਉਹਦੀ ਮਾਂ ਕਹੀ ਜਾਂਦੀ ਵੀ ਪੁੱਤ ਮੰਜੇ ਬਿਸਤਰੇ ਪੁਛਾ ਦੇ ਮੁੰਡੇ ਮੇਰੇ ਦਾਵਤ ਖਾਣ ਗਏ ਆ ਮੰਜੇ ਬਿਸਤਰੇ ਪੁਛਾ ਦੇ ਉਹਨੇ ਕਹੇ ਕੀ ਤਰੀਕਾ ਕਰਾ ਉਹਨੇ ਕਹਾ ਤੂੰ ਮੰਜੇ ਪੁਛਾ ਦੇ ਉਹਨੇ ਕਹਾ ਵਜਾ ਉਹਨੇ ਕਹਾ ਸਾਡੇ ਮੁੰਡੇ ਖਾਂਦੇ ਨੇ ਬੇਤੁਕਾ ਬੇਤੁਕਾ ਖਾਂਦੇ ਉਹਨੇ ਆਉਂਦੇ ਨਾ ਡਿੱਗ ਪੈਣਾ ਉਹਨੇ ਕਹੇ ਲੈ ਇਹ ਕਿਹੜਾ ਕੰਮ ਉਹ ਕਹਾ ਸਾਡੇ ਤਾਂ ਮੰਜੇ ਦੇ ਪਾ ਕੇ ਛੱਡ ਗਏ ਜਾਂਦੇ ਆ ਮੁੰਮੀ ਛੱਕ ਪੈਂਦੀ ਆ ਜਪਾਂ ਵੀ ਮੰਜੇ ਤੇ ਜਾਵਾਂ ਇਕੱਲੇ ਤੂੰ ਤਾਂ ਤੇਰਾ ਤਾਂ ਕਸਾ-ਕਸਾ ਸਬਰ ਹੈਗਾ ਥੋੜਾ ਸਾਨੂੰ ਤਾਂ ਕੁਲੀ ਬਹੁਤ ਦੂਰ ਆ ਪਾ ਜੀ ਭੁੱਖੇ ਡੇਢ ਸਫ਼ਰ ਥੋੜਾ ਥੋੜਾ ਵੀ ਬਹੁਤਾ ਹੀ ਹੁੰਦਾ ਆ ਇੱਥੇ ਉਹੀ ਆ ਲੋ ਜੀ ਅੱਧਾ ਘੰਟਾ ਤੂੰ ਹੀ ਹੋਰ ਘੜਾ ਲਿਆ ਭੁੱਖੇ ਮਰ ਕੇ ਨਹੀਂ ਲੜਦੇ ਇੱਥੇ ਬੰਦੇ ਲੜਨਗੇ ਬੜ ਕਬਰਾਨਾ ਤੇ ਹੁਣ ਤੇਰੇ ਦੋ ਘਟ ਟੁੱਟਣੇ ਆਲੇ ਹੁਣ ਬਰੋਣਾ ਪੈਣਾ ਹੁਣ ਮੇਰਾ ਬਣਦਾ ਹੁਣ ਬਲਦਾ ਇਹੀ ਗੱਲ ਕਰ ਬਰਾਲਖਾਂ ਕਹਿੰਦਾ ਸੀ ਚੋਰੀ ਉਹ ਬੇੜਾ ਗੱਲ ਕਰ ਗਿਆ ਘਬਰਾਣਾ ਨਹੀਂ ਆ ਸਾਨੂੰ ਘਬਰਾਉਣਾ ਪੈਣਾ ਸਾਡਾ ਕੋਸ਼ਿਸ਼ ਕਰ ਲਾ ਜੀ ਅਸੀਂ ਗਏ ਤੁਹਾਡਾ ਹੋ ਗਿਆ ਭਾਈ ਉਹ ਪਾਈ ਆਉਣੇ ਆ ਨਹੀਂ ਉਹਨਾਂ ਚ ਕੋਈ ਚੀਜ਼ ਰੱਖ ਲਾ ਪੁਰਾਣਿਆਂ ਦੇ ਆਇਆ ਕਨੇ ਦੇ ਪਾਣੀ ਦਾ ਬੰਦਾ ਡੇਕ ਪਿਆ ਵੇ ਚਲੋ ਜੀ ਦਮੇ ਦਮਾ ਹਾਂ ਘੰਟਾ ਹੋ ਗਿਆ ਤੁਹਾਨੂੰ ਕਹੀ ਇਹਨੇ ਨਾਲ ਛੇੜੋ ਛੇੜ ਮੋਣ ਉਹਨੂੰ ਇਹਨੂੰ ਜੁੱਪ ਕੇ ਸੁਣਾ ਬੀ ਜਗਾ ਦਿਨਾ ਕੋਸ਼ੇਗਾ ਸੁਣਾ ਆਹ ਨਹੀਂ ਇਹਨੂੰ ਬੰਦਾ ਪੁੱਛੇ ਕਹਿੰਦੇ ਮਹਿਮਾਨ ਆਪਣਾ ਰਿਜਕ ਲੈ ਕੇ ਆਉਂਦਾ ਧੂੰਬ ਲੈਣ ਆਇਆ ਦਾ ਆ ਛਾਪਰ ਫੜਾਇਦਾ ਹੈ ਤੁਹਾਨੂੰ ਦੋ ਲੈ ਕੇਦਾ ਇਹੋ ਵੀ ਦੇ ਦੇ ਹਾਂ ਘੰਟਾ ਹੋ ਗਿਆ ਸੁਣਾ ਛੇਗਾ ਸੁਣਾ ਛੇਗਾ ਸੁਣਾ ਵੇ ਦੇਖ ਲੈ ਜੀ ਸੁਣਾ ਕੀ ਕਰੋ ਭਾਈ ਸਾਡਾ ਕੁਝ ਕਰੋ ਉਹ ਨਿਆਣੇ ਮਗਾਵਾ ਹੁਣ ਖਾਂ ਨਿਆਣੇ ਬਿਆਣੇ ਤੁਸੀਂ ਟਿੱਟੇ ਨਿਆਣੇ ਮਗਾਵਾ ਮਗਾ ਲਾ ਮਗਾ ਲਾ ਇਹਦੇ ਅੱਗੇ ਕਰੀ ਬੋਲੇ ਕਾਲੇ ਮਗਾਲਾ ਸਾਨੂੰ ਕੁਝ ਆ ਦੇ ਦੇ ਪੁੱਛੇ ਨੂੰ ਭੱਜ ਗਿਆ ਭੱਜ ਗਿਆ ਭੱਜ ਗਿਆ ਪੁੱਤ ਪੋਰਟਲ ਖੜਾ ਖਾਦੇ ਪਰ ਸ਼ੇਖ ਸਾਹਿਬਾ ਪੜਤੇ ਕੀ ਸੂਰਤਾਂ ਲਾਉਣੀਆਂ ਪਾਗਲ ਸਾਹਿਬ ਦਾ ਚਲੋ ਫਸਟ ਟਾਈਮ ਆਇਆ ਤੁਸੀਂ ਤਾਂ ਆਉਂਦੇ ਜਾਂਦੇ ਰਹਿੰਦੇ ਸੀ ਇਹ ਲਾਸਟ ਟਾਈਮ ਵੀ ਲਾ ਲੋ ਜਿਹੜੀ ਸੂਰਤਾਂ ਲਈ ਖੜੀ ਚਾਹੁੰਦੀ ਬਲੱਡ ਤਾਂ ਘੱਲ ਗਿਆ ਸ਼ੂਗਰ ਵਧੀਆ ਖਣੀ ਘੱਟੀ ਆ ਅਸੀਂ ਜਾ ਕੇ ਪੜਾ ਪਿੰਡ ਕੀ ਗੱਲ ਉਹ ਲੈ ਆ ਵੀ ਅਸੀਂ ਪਾਸੇ ਚੜਦੇ ਡੇਰੇ ਗਏ ਆ ਆੜਾ ਆੜੇ ਚੌਲ ਖਾਦੇ ਮਨ ਲਾ ਨਹੀਂ ਐਦੇ ਦੇਖੇ ਚੌਲ ਕਦੇ ਉੱਪਰ ਦੇਖ ਉੱਪਰ ਦੇਖ ਐਨੇ ਨੇ ਕਾ ਤੂੰ ਬਹੁਤ ਦੇਖੀ ਇਦਾਂ ਇਦਾਂ ਨਾ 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 ਹਾਂ ਇਹਨਾਂ ਨੇ ਚਾਹ ਲ ਖਾਦੇ ਆ ਪਤਾ ਨਹੀਂ ਹੁਣ ਕੱਚੀ ਰਣ ਚਲੇ ਗਿਆ ਸਾਲਾ ਸਾਹਿਬ ਇੱਕ ਨਾ ਬੱਚਾ ਸੀ ਤੇ ਉਹਨੇ ਨਾ ਇੱਕ ਕਹਾਣੀ ਪੜ੍ਹੀ ਇੱਕ ਬਾਦਸ਼ਾਹ ਦੀ ਅੱਛਾ ਤੇ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਅਮੀ ਮੈਂ ਨਾ ਤਿੰਨ ਬੁੱਡੀਆਂ ਰੱਖਣੀਆਂ ਬਾਦਸ਼ਾਹ ਵਾਂਗੂ ਅੱਛਾ ਇੱਕ ਮੈਨੂੰ ਖਾਣਾ ਖਿਲਾਵੇ ਇੱਕ ਮੈਨੂੰ ਗਾਣਾ ਸੁਣਾਵੇ ਤੇ ਇੱਕ ਮੈਨੂੰ ਨਵਾਵੇ ਉਹਨੇ ਕਿਹਾ ਪੁੱਤਰਾ ਉਹਨੇ ਕਿਹਾ ਫਿਰ ਤੂੰ ਸੌਂੇਗਾ ਕਦੇ ਨਾਲ ਉਹਨੇ ਕਿਹਾ ਮੈਂ ਮਾ ਸੌਣਾ ਤੇਰੇ ਨਾਲ ਹੀ ਕਹਿੰਦੀ ਵਾ ਮੈਂ ਅੱਲਾਹ ਤੈਨੂੰ ਖੁਸ਼ ਰੱਖੇ ਹਾਂ ਤੇ ਕਹਿੰਦੀ ਪੁੱਤ ਫਿਰੋ ਜਣੀ ਤੇਰੇ ਤਿੰਨ ਬੀਵੀ ਹੋ ਕਿਦਾਂ ਸੌਣਗੀਆਂ ਹੂੰ ਕਹਿੰਦਾ ਯਾਰ ਮੀ ਉਹਨੂੰ ਆ ਬਾਪੂ ਨੂੰ ਸੁਵਾ ਦਿਆ ਕਰਾਂਗੇ ਤੇ ਆਪਾ ਕੋਲ ਬੈਠਾ ਸੀ ਕਹਿੰਦਾ ਮਾਸ਼ੱਲਾ ਅੱਲਾ ਤਰਫ ਖੁਸ਼ ਰੱਖੇ ਤਰਤੀਬ ਦੇ ਸਹੀ ਕਰ ਲੋ ਬੇਮੌਸਮ ਫਲ ਅੱਗੇ ਨਹੀਂ ਸੀ ਲੱਭਦਾ ਹਾਂ ਹੁਣ ਤਾਂ ਲੱਗ ਚਾਂ ਬਣ ਗਏ ਹੁਣ ਤਾਂ ਹਰ ਸ਼ੈ ਲੱਭ ਜਾਂਦੀ ਆ ਅੱਗੇ ਨਹੀਂ ਸੀ ਕਹਿੰਦੇ ਲੱਭਦਾ ਕੋ ਜੀਮੇਦਾਰ ਸੀ ਵਿਚਾਰਾ ਮਾੜਾ ਚੌਧਰੀ ਪਾਸ਼ੇ ਤਰ੍ਹਾਂ ਜਮੀਨ 'ਤੇ ਕਿਤੇ ਖਰਬੂਜੇ ਲੱਗ ਗਏ ਬੇਮੌਸਮੇ ਉਹਨੇ ਕਿਹਾ ਚਲੋ ਇਹ ਬਾਦਸ਼ਾਹ ਨੂੰ ਪੇਸ਼ ਕਰਦੇ ਆ ਕੋ ਨਾਮ ਕਨਾਮ ਲਵਾਗੇ ਕੁਦਰਤੀ ਅੱਗੇ ਬਾਦਸ਼ਾਹ ਰੂਪੋਸ਼ ਹੋ ਕੇ ਫਿਰਦੇ ਹੁੰਦੇ ਸੀ ਉਹ ਕਹਿੰਦਾ ਬਾਦਸ਼ਾਹ ਦਾ ਵਜੀਰ ਨੰਗੇ ਇਹਨਾਂ ਨੂੰ ਵਜੀਰ ਨੂੰ ਕਹਿੰਦਾ ਕਿ ਕਿਹੜੀ ਮਾਸੂਮ ਨੇ ਲੱਗੇ ਜਾਂ ਤੋੜ ਕੇ ਲਿਆ ਉਹ ਕਹਿੰਦਾ ਗਿਆ ਗਾਂ ਜੀਵਦਾਰ ਨੇ ਡਾਂ ਖੇਚੜੀ ਉਹ ਕਹਿੰਦਾ ਚੱਲ ਉਹ ਅੱਠ ਘਰਾਂ ਉਹ ਕਹਿੰਦਾ ਕੀ ਗੱਲ ਉਹਨੇ ਕਿਹਾ ਮੈਂ ਬਾਦਸ਼ਾਹ ਦੇ ਪੇਸ਼ ਕਰਕੇ ਨਾ ਇਹ ਆ ਨਾਮ ਕਨਾਮ ਲੈਣਾ ਉਹਨੇ ਕਿਹਾ ਦਿਲ ਚ ਸੋਚੀ ਬਾਦਸ਼ਾਹ ਦਾ ਸੀ ਆ ਉਹਨੇ ਕਿਹਾ ਯਾਰ ਗੱਲ ਹਿਸਾਬ ਨਾ ਕਰ ਉਹਨੇ ਕਿਹਾ ਮੈਂ ਇੱਦੀ ਕਰਦਾ ਹੁਣ ਇਹਦਾ ਨੂੰ ਦੇਖਣਾ ਵੀ ਨਹੀਂ ਮੈਂ ਤਾਂ ਆਪਣੀ ਰੋਜੀ ਰੋਟੀ ਰੱਖੀ ਆ ਉਨੇ ਕਹੇ ਵੀ ਤੂੰ ਤਾਂ ਚਲੋ ਘੱਲਿਆ ਅਗਰ ਬਾਦਸ਼ਾਹ ਨੂੰ ਕਬੂਲ ਨਾ ਕਰੇ ਕਿ ਨਾ ਭੈਣ ਮਰਾਵੇ ਨਾ ਸੀ ਭੈਣ ਕੇ ਪਾ ਲਈ ਜਾਵੇ ਘੱਲ ਕੇ ਨਾ ਕਬੂਲ ਕਰੂਗਾ ਮੈਨੂੰ ਘਰ ਨੂੰ ਵੀ ਨਹੀਂ ਆਉਣ ਦਊਗਾ ਉਹਨੇ ਕਹੇ ਠੀਕ ਆ ਥੋੜੇ ਦੇ ਨੰਗੇ ਉਹਨੇ ਆਪਣੀ ਮਗਰੀ ਮਗਰੀਵਾਕੇ ਲੈ ਗਿਆ ਜਦ ਬੜਿਆ ਨਾ ਉੱਥੇ ਕਚਹਿਰੀ ਚ ਉਹਨੇ ਕਹੇ ਵੀ ਕੰਮ ਖਰਾਬ ਹੋ ਗਿਆ ਚਲ ਹੈ ਫੈਸਲਾ ਗਲਤ ਹੋ ਗਿਆ ਉਹਨੂੰ ਚਲੇ ਗਿਆ ਉਹਨੇ ਕਹੇ ਯਾਲਾ ਵੀ ਇਨਾਮ ਉਹਨੂੰ ਜੰਦਾ ਬੈਠੀ ਉਹਨੇ ਪੁੱਛਿਆ ਵੀ ਚੌਰੀ ਕਿਦਾਂ ਅਗਰ ਉਹ ਬਾਦਸ਼ਾਹ ਕਬੂਲ ਕਰਾਂ ਫਿਰ ਉਹ ਬਾੜੇ ਵਾਲੀ ਗੱਲ ਆਪਣੀ ਗੱਲ ਤੇ ਖੜਾ ਮੈਂ ਉਹੀ ਗੱਲ ਆ ਚੋਰੀ ਫਿਰ ਤੂੰ ਦੇਖ ਲੈ ਤੈਨੂੰ ਪਤਾ ਜਾਂ ਮੈਨੂੰ ਪਤਾ ਮੈਂ ਆਪਣੀ ਬਾੜੇ ਵਾਲੀ ਗੱਲ ਤੇ ਆ ਭਾਈ ਫਿਰ ਲੈ ਸਪੁਰਦ ਬੰਦੇ ਆਹੀ ਗੱਲ ਕੋੜਵੜ ਦੇਤਾ ਨਾ ਉਹਨੇ ਹਾਂ ਉਹ ਸਮਝ ਲੱਗ ਗਈ ਉਹਨੂੰ ਲੈ ਵੀ ਉਹ ਨਿਆਣੇ ਆ ਰਹੇ ਚਿੱਟੇ ਚਿੱਟੇ ਮਾਸ਼ਾਅੱਲਾ ਮੈਂ ਫੋਟੋ ਲਾਈ ਸੀ ਤੇ ਬੰਦੇ ਕਹਿੰਦੇ ਸੀ ਨਹੀਂ ਇਹ ਡੋਲ ਹੈ ਮੈਂ ਕਿਹਾ ਨਹੀਂ ਡੋਲ ਨਹੀਂ ਇਹ ਭਾਈ ਜਨਵਨਾ ਨੈਚੁਰਲ ਆ ਸਤਿ ਸ਼੍ਰੀ ਅਕਾਲ ਜੀ ਸਾਰੇ ਆਪ ਨੂੰ। ਵਾਲੇਕੁਮ ਸਾਲਮ। ਭਾਈ ਹੁਣਾਂ ਨੇ ਫੋਨ ਕੀਤਾ ਸੀ ਤੇ ਮੈਂ ਭਾਈ ਜਰਾ ਲੇਟ ਹੋ ਗਿਆ। ਆ ਕੋਈ ਨਹੀਂ ਆ ਬੱਚਾ ਲਿਆਓ ਇੱਧਰ ਨੂੰ। ਆ ਲਓ ਜੀ। ਓਰੇ ਆ ਪੁੱਤ। ਓਰੇ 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 ਬੱਲੇ ਓ ਲਿਓ ਇੱਧਰ ਆ ਜਾਓ। ਸੰਨਾ ਸਾਹ ਵਾਲੋ ਜੀ। ਓ ਜਨਾਬ। ਆ ਜੀ। ਮੈਂ ਧਾਰਾ ਕੱਢਣ ਲੱਗਾ ਬਾਲਟੀ ਉੱਥੇ ਛੱਡ ਕੇ ਮੁੜਿਆ। ਓਰੇ ਆ ਤੂੰ ਵੀ ਛੋਟੇ। ਓਰੇ ਜ਼ੈਬ। ਜ਼ੈਬ ਤੇਰਾ ਪੁੱਤ। ਮੇਰੇ ਤਾਂ ਨਿਆਣੇ ਤੁਹਾਡੇ ਘਰ ਵੀ ਗਏ ਸੀਗੇ। ਹਾਂ ਬਿਲਕੁਲ ਗਏ ਸੀ।